ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹੇ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ।
ਜਗ ਰਚਨਾ ਸਭ ਝੂਠ ਹੈ। ਜਿਹੜੀ ਜੱਗ ਦੀ ਰਚਨਾ ਹੈ ਇਹ ਤਾਂ ਸਭ ਝੂਠ ਹੈ। ਜੇ ਹੈ ਹੀ ਝੂਠ ਫਿਰ ਤਾਂ ਆਪਣਾ ਕੀ ਹੈ? ਜਿਹੜੀ ਗੱਲੇ ਚੀਜ਼ ਹੈ ਝੂਠ ਹੈ ਹੀ ਨਹੀਂ ਕੁਝ, ਉਹ ਆਪਣਾ ਕੀ ਹੋਣਾ ਸੀ ਉਹ ਚ। ਜਾਣ ਲੇਹੁ ਰੇ ਮੀਤ, ਜਿਹੜੇ ਮੀਤ ਨੇ ਤੁਸੀਂ ਕਮ ਸੇ ਕਮ ਤੁਸੀਂ ਤਾਂ ਜਾਣ ਲਿਓ, ਜਿਹੜੇ ਵਿਰੋਧੀ ਨੇ ਉਹਨਾਂ ਨੇ ਤਾਂ ਜਾਣਨਾ ਨਹੀਂ, ਇਹ ਗੱਲ ਮੰਨਣੀ ਹੈ ਨਹੀਂ। ਜਿਹੜੇ ਮੀਤ ਨੇ, ਗੁਰਸਿੱਖ ਨੇ, ਜਿਨ੍ਹਾਂ ਦੇ ਅੰਦਰ ਪ੍ਰੇਮ ਭਾਵਨਾ ਹੈ ਸਭ ਵਾਸਤੇ, ਉਹ ਮੀਤ ਨੇ। ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਜਿਹੜੇ ਚਾਹੁੰਦੇ ਨੇ ਸੱਚਖੰਡ ਜਾਣਾ, ਜਿਹੜੇ ਗੁਰਮਤਿ ਨਾਲ ਮਿਲਣਾ ਚਾਹੁੰਦੇ ਨੇ, ਗੁਰਮਤਿ ਨਾਲ ਜੁੜਨਾ ਚਾਹੁੰਦੇ ਨੇ, ਉਹ ਤਾਂ ਕਮ ਸੇ ਕਮ ਇਹ ਸੁਣ ਮੰਨ ਲੈਣ, ਜਾਣ ਲੈਣ। ਕਹੀ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਉਹ ਕਹਿੰਦੇ ਜਿਵੇਂ ਰੇਤੇ ਦੀ ਦੀਵਾਰ ਬਣਾਈ ਹੈ ਨਾ ਆਪਾਂ, ਉੱਥੇ ਨਹੀਂ ਰਹਿੰਦੀ, ਖੜੀ ਨਹੀਂ ਰਹਿੰਦੀ। ਇਹ ਨਹੀਂ ਰਹਿਣੀ ਦੀਵਾਰ ਰੇਤੇ ਦੀ, ਇਹ ਸਰੀਰ ਤਾਂ ਰੇਤੇ ਦੀ ਕੰਧ ਹੈ, ਇਹ ਦੁਨੀਆ ਤਾਂ ਰੇਤੇ ਦੀ ਕੰਧ ਵਰਗੀ ਉਹ ਗੱਲ ਹੈ, ਇਹ ਨਹੀਂ ਰਹਿਣੀ ਖੜੀ। ਜਰਾ ਰੋਗ ਹੈ ਇਹਨੂੰ ਲੱਗਿਆ ਹੋਇਆ, ਇਹਨੂੰ ਢਾਉਣ ਦੀ ਲੋੜ ਨਹੀਂ, ਆਪੇ ਹੀ ਢਹਿ ਜਾਂਦੀ ਹੈ।
ਠੀਕ ਹੈ ਜੀ। ਅੱਛਾ, ਝੂਠ ਐਸੇ ਪੱਖੋਂ ਕਹੀ ਹੈ ਵੀ ਇਹ ਸਮੇਂ ਦੇ ਨਾਲ ਹੀ ਇਹਦੇ ਪਰ ਮਾਇਆ ਦਾ ਪ੍ਰਭਾਵ ਅਸਰ ਹੋ ਰਿਹਾ ਹੈ ਜੀ।
ਜੋ ਹਮੇਸ਼ਾ ਰਹਿਣ ਵਾਲੀ ਚੀਜ਼ ਨਹੀਂ, ਉਹ ਝੂਠ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਵੀ ਹੈ ਉਹ ਨਹੀਂ ਹੈ, ਹੈ ਸਹੀ, ਫਿਰ ਨਾਲ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਇਸ ਚੀਜ਼ ਨਾਲ ਜੁੜਨਾ ਜਿਹੜਾ ਹੈਗਾ ਉਹ ਸਾਨੂੰ ਵੀ ਥਿਰ ਨਹੀਂ ਰਹਿਣ ਦਊਗਾ ਹੈ ਜੀ।
ਹਾਂਜੀ।
ਠੀਕ ਹੈ ਜੀ। ਇੱਥੇ 49 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।